ਪੰਜਾਬ ਏਡਜ਼ ਕੰਟਰੋਲ ਸੁਸਾਇਟੀ ਦੇ ਚਲਾਏ ਜਾ ਰਹੇ project Indian Council of Social Welfare Nawanshahr ਵੱਲੋਂ HIV testing camp ਪਿੰਡ ਕਮਾਮ ਵਿਖੇ ਲਗਾਇਆ ਗਿਆ, ਜਿਸ ਵਿੱਚ ਸਕਰੀਨਿੰਗ ਕਰਨ ਮਗਰੋਂ 36 ਟੈਸਟ ਕੀਤੇ ਗਏ। ਆਈ ਟੀਮ ਵਿੱਚ ਸਤਵੰਤ ਸਿੰਘ ਗਿੱਲ ORW, Gurpreet Singh Jabbowal ORW, Kumar Bangar ANM ਅਤੇ ਬਬੀਤਾ FORW ਹਾਜ਼ਰ ਸਨ। ਉਹਨਾਂ ਵੱਲੋਂ HIV ਬਾਰੇ ਜਾਗਰੂਕ ਕੀਤਾ ਗਿਆ, ਜਾਗਰੂਕਤਾ ਸਮੱਗਰੀ ਵੀ ਵੰਡੀ ਗਈ। ਸਤਵੰਤ ਸਿੰਘ ਗਿੱਲ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਦਫ਼ਤਰ ਤੋਂ ਸੂਈ ਸਿਰਿੰਜ ਐਕਸਚੇਂਜ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ। ਨਸ਼ਾ ਮੁਕਤ ਕਰਨ ਲਈ OST ਦਵਾਈਆਂ, counselling, refer, medical checkup, testing ਵਰਗੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਸਾਨੂੰ ਸਤਿ ਸ਼੍ਰੀ ਅਕਾਲ ਜੀ। ਸਾਡਾ ਇਹ ਪੰਜਾਬ AIDS Control Indian Council of Social Welfare ਨਵਾਂ ਸ਼ਹਿਰ ਦੇ ਵੱਲੋਂ ਪਿੰਡ ਕਮਾਵਾਂ ਦੇ ਵਿੱਚ ਅੱਜ ਇੱਕ HIV testing camp ਲਾਇਆ ਗਿਆ। ਇਹ ਸਾਡੇ SI camp ਹੁੰਦੇ ਆ, ਜਿਹਦੇ ਵਿੱਚ ਅਸੀਂ ਕਿ ਸਾਡੇ ਜਿਹੜੇ ਰਿਸਕ ਪਾਪੂਲੇਸ਼ਨ ਉਹਨਾਂ ਦੇ ਟੈਸਟ ਕਰਦੇ ਹਾਂ ਤੇ ਹੁਣ ਤੱਕ ਕਾਫੀ ਬੰਦੇ ਟੈਸਟ ਹੋ ਚੁੱਕੇ ਆ। ਇਸ ਦੇ ਵਿੱਚ ਅਸੀਂ ਅਵੇਅਰਨੈਸ ਦੇ ਬਾਰੇ ਦੱਸਦੇ ਹਾਂ। ਸਾਡੇ ਇਸ ਵੇਲੇ ਟੀਮ ਦੇ ਵਿੱਚ ਕੁਮਾਰ ਬੰਗੜ ਜੀ ANM, ਬਬੀਤਾ ਮੈਡਮ ਜੀ FRW, Satwant Singh ORW ਤੇ ਮੈਂ ਗੁਰਪ੍ਰੀਤ ਸਿੰਘ ਜੱਬੋਵਾਲ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਹਾਂ ਤੇ ਸਾਨੂੰ ਸਰਪੰਚ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ, ਪੂਰੇ ਪੰਚਾਇਤ ਦੇ ਵੱਲੋਂ ਬਹੁਤ ਸਹਿਯੋਗ ਮਿਲਿਆ। ਡਾਕਟਰ ਸਾਹਿਬ ਵੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਮੈਂ 49 ਇਅਰਸ।
ਤੇ ਇੱਥੇ ਮੈਡੀਕਲ ਚੈੱਕਅਪ ਵੀ ਇੱਥੇ ਇਹਨਾਂ ਦਾ ਕੀਤਾ ਜਾ ਰਿਹਾ, ਜੇ ਕਿਸੇ ਨੂੰ ਕਿਸੇ ਮੈਡੀਸਨ ਦੀ ਲੋੜ ਹੈ, ਲਿਖ ਕੇ ਦਿੱਤੀ ਜਾ ਰਹੀ ਹੈ ਜੀ।
ਡਾਕਟਰ ਸਾਹਿਬ ਜੀ, ਜਿਹੜੇ ਆਪਾਂ ਟੈਸਟ ਕਰ ਰਹੇ ਆ HIV ਦੀ, ਜੇਕਰ ਕੋਈ ਪੋਜ਼ਿਟਿਵ ਆ ਜਾਂਦਾ, ਉਹਨੂੰ ਕਿਸ ਤਰ੍ਹਾਂ ਆਪਾਂ ਨੂੰ ਟ੍ਰੀਟ ਕਰਦੇ ਆ?
ਅਸੀਂ ਸਰ ਸਭ ਤੋਂ ਪਹਿਲਾਂ ਜਿਹੜਾ ਉਹਦਾ ਡਾਟਾ ਕੌਨਫੀਡੈਂਸ਼ੀਅਲ ਰੱਖਿਆ ਜਾਂਦਾ ਹੈ, ਉਹਦੇ ਨਾਲ ਉਹਦੀ ਕਾਉਂਸਲਿੰਗ, ਉਹਦੇ ਕੰਸੈਂਟ ਲਿਆ ਜਾਂਦਾ, ਫਿਰ ਉਹਦੇ ਕਨਫਰਮੇਟਰੀ ਟੈਸਟ ਕਰਨ ਲਈ ਅਸੀਂ ICTC Nawanshahr ਲੈ ਕੇ ਜਾਂਦੇ ਜੀ। ਜੇ ਉਹ ਬੰਦਾ ਪੋਜ਼ਿਟਿਵ ਆਉਂਦਾ ਤੇ ਅਸੀਂ ਉਹਨੂੰ ਅਡਾਪਟ ਕਰਦੇ ਹਾਂ, ਉਹਦੀ ART medicine ਚਲਾਉਣ ਤੱਕ ਜ਼ਿੰਮੇਵਾਰੀ ਅਸੀਂ ਆਪਣੀ ਲੈਂਦੇ ਹਾਂ ਜੀ।
ਜਿਹੜਾ ਵਿਅਕਤੀ ਨਸ਼ੇ ਕਰਦਾ ਆ, ਜੇ ਉਹ ਪੋਜ਼ਿਟਿਵ ਆ ਜਾਂਦਾ, ਆਪਾਂ ਨੂੰ ਕਿੱਥੇ ਕਿੱਦਾਂ ਆਪਾਂ ਟ੍ਰੀਟ ਕਰਦੇ ਆਪਾਂ ਨੂੰ?
ਉਹ ਵੀ ਸਰ ਸਾਡੇ ਪ੍ਰੋਜੈਕਟ ਦੇ ਵਿੱਚ ਚੱਲਦੇ ਪਏ, ਇੱਕ IDU project ਚੱਲਦਾ ਪਿਆ, ਫੀਮੇਲ ਸੈਕਸ ਵਰਕਰ ਤੇ ਮੇਲ ਸੈਕਸ ਵਰਕਰ, ਤਿੰਨ ਪ੍ਰੋਜੈਕਟ ਚੱਲਦੇ ਪਏ। ਜੇ ਮੁੰਡਾ ਕੋਈ ਨਸ਼ਾ ਕਰਦਾ ਵਾ ਸੂਈ ਸਿਰਿੰਜ ਦਾ, ਇੱਕ ਦੂਜੇ ਸੂਈ ਸਿਰਿੰਜ ਸ਼ੇਅਰਿੰਗ ਕਰਨ ਦੇ ਨਾਲ ਉਹ ਪੋਜ਼ਿਟਿਵ ਹੋ ਜਾਂਦਾ ਆ ਤੇ ਅਸੀਂ ਉਹਦਾ ਹੀ ਟੈਸਟ ਕਰਵਾ ਕੇ, ਆਪਣੇ ਕਨਫਰਮੇਟਰੀ ਕਰਵਾ ਕੇ ਫਿਰ ART medicine ਸ਼ੁਰੂ ਕਰਵਾਉਂਦੇ ਜੀ।
ਜੇ ਕੋਈ ਵਿਅਕਤੀ ਨਸ਼ਾ ਕਰਦਾ ਆ, ਉਹਦੇ ਪਰਿਵਾਰ ਦੇ ਵਿੱਚ ਮੈਂਬਰਾਂ ਦਾ ਟੈਸਟ ਆਪਾਂ ਕਰਦੇ ਕੋਈ ਤਾਂ?
ਨਹੀਂ ਜੀ, ਜੇ ਮਤਲਬ ਜੇ ਸਾਡਾ ਹੁਣ ਮੁੰਡਾ ਨਸ਼ਾ ਕਰਦਾ ਆ, ਸਾਨੂੰ ਪਤਾ ਉਹ ਰਿਸਕ ਵਿੱਚ ਆ, ਜੇ ਉਹ ਮੈਰਿਡ ਤਾਂ ਉਹਦੀ ਵਾਈਫ ਦਾ ਟੈਸਟ ਕਰਦੇ ਆ, ਉਹਦੇ ਸਪਾਊਸ ਦਾ ਕਰਦੇ ਆ, ਜਾਂ ਉਹਦੇ ਪਾਰਟਨਰ ਜਿਹੜੇ ਉਹਦੇ ਨਾਲ ਰਿਲੇਸ਼ਨ ਵਿੱਚ ਨੇ, ਜਾਂ ਫਿਰ ਉਹਦੇ ਸ਼ੇਅਰਿੰਗ ਪਾਰਟਨਰ ਨੇ, ਉਹਨਾਂ ਦਾ ਅਸੀਂ ਟੈਸਟ ਕਰਦੇ ਹਾਂ ਜੀ।
ਉਹਦਾ ਟ੍ਰੀਟਮੈਂਟ ਆਪਾਂ ਉਹਦੇ ਘਰ ਬੈਠ ਕੇ ਚਲਾਉਂਦੇ ਆ ਜਾਂ ਕਿੱਦਾਂ ਆਪਾਂ ਨੂੰ ਰਿਜ਼ਰਵ ਕਰਦੇ ਆ, ਕੀ ਕਰਦੇ ਆਪਾਂ?
ਨਹੀਂ ਜੀ, ਅਸੀਂ ਉਹਨਾਂ ਦੇ ਪਹਿਲਾਂ ਦਾ ਕੰਸੈਂਟ ਲੈ ਕੇ ਆਪਣੇ ਦਫ਼ਤਰ ਵਿੱਚ ਬੁਲਾ ਕੇ ਇੱਥੋਂ ਵੀ ਉਹਨਾਂ ਨਾਲ ਨੰਬਰ ਵਗੈਰਾ ਲੈ ਕੇ ਪ੍ਰੋਪਰ ਉਹਨਾਂ ਦਾ, ਯਾਨੀ ਕਿ ਨਵਾਂ ਸ਼ਹਿਰ ਹਸਪੀਟਲ ਤੋਂ ਸਾਡਾ ART centre ਆ, ਉੱਥੇ ਉਹਦੇ ਸ਼ੁਰੂ ਕਰਦੇ ਹਾਂ ਜੀ। ਤੇ ਅਸੀਂ ਉਹਨਾਂ ਦਾ ਹਰ 3 ਮਹੀਨੇ ਬਾਅਦ, 6 ਮਹੀਨੇ ਬਾਅਦ ਕਹਿੰਦੇ ਆ ਜੀ, ਵੈਸੇ 3 ਮਹੀਨੇ ਦਾ ਵਿੰਡੋ ਪੀਰੀਅਡ ਹੁੰਦਾ। ਜੇ ਕੋਈ ਰਿਸਕ ਵਾਲਾ ਹੈਗਾ ਤਾਂ ਅਸੀਂ ਜ਼ਰੂਰ ਉਹਨੂੰ ਆਪਣੇ ਨਾਲ ਜੋੜਦੇ ਹਾਂ, ਰਜਿਸਟਰਡ ਕਰਦੇ ਹਾਂ, ਆਪਣੀ ਸਰਵਿਸ ਦਿੰਦੇ ਹਾਂ। ਸਾਡੇ ਸੈਂਟਰ ਦੇ ਵੱਲੋਂ ਜੀ ਸਪੈਸ਼ਲ ਇਸ ਕਰਕੇ OST centre ਚਲਾਇਆ ਜਾ ਰਿਹਾ ਜੀ।
ਤੇ OST centre ਵਿੱਚ ਜਿਹੜੇ ਮੁੰਡੇ ਨਸ਼ਾ ਕਰ ਰਹੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਜੇ ਨਸ਼ਾ ਕਰਦੇ, ਸੇਫ ਨਸ਼ਾ ਕਰੋ। ਇਸ ਤੋਂ ਬਾਅਦ OST centre ਆ, ਆਪਣੇ ਮੂੰਹ 'ਚ ਰੱਖਣ ਵਾਲੀ ਜਿਹੜੀ ਗੋਲੀ ਦਿੱਤੀ ਜਾਂਦੀ ਹੈ, ਉਹ ਉਹਦੀ ਨਸ਼ੇ ਦੀ ਤੋੜ ਖਤਮ ਕਰਦੀ, ਹੌਲੀ ਹੌਲੀ ਉਹ ਨਸ਼ੇ ਤੋਂ ਮੁਕਤੀ ਪਾ ਸਕਦਾ ਜੀ।
ਠੀਕ ਹੈ, thank you doctor ਸਾਹਿਬ.
ਧੰਨਵਾਦ ਜੀ।
ਹਾਂਜੀ ਸਰਪੰਚ ਸਾਹਿਬ, ਜਿਹੜਾ ਅੱਜ ਆਪਣੇ ਇੱਥੇ ਸਾਡੇ ਪਿੰਡ ਦੇ ਵਿੱਚ Indian Council of Social Welfare ਵੱਲੋਂ ਏਡਜ਼ ਦੇ ਜਾਗਰੂਕਤਾ ਕੈਂਪ ਲਗਾਇਆ ਗਿਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਅੱਜ ਪਿੰਡ ਕਮਾਮ ਦੇ ਵਿੱਚ ਜਿਹੜਾ Punjab State AIDS Control Society ਦੇ ਵੱਲੋਂ ਇਹ HIV test ਦਾ ਜਿਹੜਾ ਫ੍ਰੀ ਟੈਸਟ ਕੈਂਪ ਜਿਹੜਾ ਆ ਪਿੰਡ ਕਮਾਮ ਦੇ ਵਿੱਚ, ਇਹ ਸਾਰੀ ਮੈਡੀਕਲ ਟੀਮ ਦੇ ਵੱਲੋਂ ਲਗਾਇਆ ਜਾ ਰਿਹਾ ਤੇ ਉਹ ਸਾਰਾ ਜਿਹੜਾ ਮੈਡੀਕਲ ਸਟਾਫ ਵਾ ਇਸ ਨਗਰ ਦੇ ਵਿੱਚ ਪਹੁੰਚ ਕੇ, ਅਸੀਂ ਉਹਨਾਂ ਦਾ ਪਹੁੰਚਣ ਦਾ ਧੰਨਵਾਦ ਵੀ ਕਰਦੇ ਹਾਂ। ਔਰ ਪਬਲਿਕ ਨੂੰ ਜਿਹੜਾ ਪੰਜਾਬ ਸਰਕਾਰ ਦਾ ਇਹ ਮੈਸੇਜ ਵਾ, ਹਰ ਪਿੰਡ ਦੇ ਵਿੱਚ ਪਹੁੰਚਣਾ ਚਾਹੀਦਾ ਕਿ ਜਿਹੜਾ ਵੀ ਕੋਈ ਬੱਚਾ ਕਿਸੇ ਤਰ੍ਹਾਂ ਜਾਂ ਡਰੱਗਸ ਦੇ ਨਾਲ ਪ੍ਰਭਾਵਿਤ ਹੋ ਗਿਆ ਜਾਂ ਕਿਸੇ ਤਰ੍ਹਾਂ ਦਾ ਵੀ ਨਾਲ ਜਿਹੜਾ ਇਹਦੇ ਨਾਲ ਕੋਈ ਅਫੈਕਟਡ ਬੰਦਾ ਆ, ਉਹ ਟੈਸਟ ਕਰਵਾਵੇ ਤਾਂ ਜਿਹੜੀ ਆ ਇਹ ਸਾਰੀ ਮੈਡੀਕਲ ਟੀਮ ਜਿਹੜੀ ਉਹਦਾ ਇਲਾਜ ਦਾ, ਉਹਦੀ ਕਾਉਂਸਲਿੰਗ ਦਾ ਜਿਹੜਾ ਸਾਰਾ ਹੀ ਫ੍ਰੀ ਪ੍ਰਬੰਧ ਕਰ ਰਹੀ ਆ। ਤੇ ਅਸੀਂ ਇਹ ਸਾਰੀ ਮੈਡੀਕਲ ਟੀਮ ਅੱਜ ਪਿੰਡ ਕਮਾਮ ਦੇ ਵਿੱਚ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਵਾ। ਤੇ ਇਸ ਜਿਹੜਾ ਸਾਰਾ ਦਿਨ ਇਹ ਕੈਂਪ ਜਿਹੜਾ ਇਸ ਨਗਰ ਦੇ ਵਿੱਚ ਚਲਾਇਆ ਜਾ ਰਿਹਾ, ਤਾਂ ਅਸੀਂ ਪੰਜਾਬ ਸਰਕਾਰ ਦਾ ਤੇ ਔਰ ਸਾਡੇ ਡਾਕਟਰ ਸਾਹਿਬਾਨ ਜਿਹੜੇ ਪਹੁੰਚੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਗ੍ਰਾਮ ਪੰਚਾਇਤ ਦੇ ਵੱਲੋਂ। ਤਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ। ਔਰ ਵਿਸ਼ੇਸ਼ ਤੌਰ ਤੇ ਜਿਹੜਾ ਇਸ ਕੈਂਪ ਦੀ ਕਵਰੇਜ ਸਾਡੇ ਸਤਿਕਾਰਯੋਗ ਡਾਕਟਰ ਜਗਤਾਰ ਤਾਰੀ ਜੀ, ਜਿਹੜੇ ਕਿ ਇਸ ਚੈਨਲ ਦੇ Eagle Eyes24 ਦੇ ਜਿਹੜੇ ਮਾਲਕ ਨੇ, ਉਹ ਇਹਨਾਂ ਦੇ ਵੱਲੋਂ ਸਾਰੀ ਕਵਰੇਜ ਜਿਹੜੀ ਆ ਹਰ ਮਸਲੇ ਤੇ, ਹਰ ਸਮੱਸਿਆ ਤੇ ਪੰਜਾਬ ਦੇ ਵਿੱਚ ਜਿਹੜੀ ਕਵਰੇਜ ਕੀਤੀ ਜਾ ਰਹੀ, ਅਸੀਂ ਇਸ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜਾ ਇਹਨਾਂ ਨੇ ਆਣ ਕੇ ਇਸ ਕੈਂਪ ਦੇ ਵਿੱਚ ਬਹੁਤ ਵੱਡਾ ਸਹਿਯੋਗ ਕੀਤਾ। Eagle Eyes24 ਦਾ ਧੰਨਵਾਦ।